ਮੈਨੂੰ ਕੋਈ ਉਮੀਦ ਫਿਰ ਹੈ ਹੀ ਨਹੀਂ ਸੀ ਬਿਲਕੁਲ। ਮੈਂ ਕਿਹਾ ਹੁਣ ਮੇਰੀ ਮੌਤ ਹੋਣੀ ਹੋਣੀ। ਉਹਦਾ ਜਾਣੀ ਬਿਲਕੁਲ ਮੈਂ ਜ਼ੀਰੋ ਹੋ ਗਿਆ ਸੀ। ਹਾਂਜੀ, ਮੇਰਾ ਤੁਰਨ ਫਿਰਨਾ ਬਿਲਕੁਲ ਬੰਦ ਹੋ ਗਿਆ ਸੀ। ਮੈਂ ਬੈਠ ਕੇ ਨਹਾਉਂਦਾ ਤਾਂ ਇੰਨਾ 100 ਮੀਟਰ, 50 ਮੀਟਰ ਮਸੀਂ ਤੁਰ ਹੁੰਦਾ ਸੀ ਮੈਂ, ਇੰਨਾ ਕੁ ਬਸ, ਇਹ ਤੋਂ ਵੱਧ ਨਹੀਂ। ਫਿਰ ਇਹਨਾਂ ਤੋਂ ਫਿਰ ਇਹ ਦੱਸਿਆ ਮੈਨੂੰ ਕਿਸੇ ਬੰਦੇ ਨੇ, ਫਿਰ ਉਹ ਜਿਹੜੀ ਮਹੀਨੇ ਦੀ ਦਵਾਈ ਖਾਧੀ, ਹੁਣ ਮੈਂ ਬਿਲਕੁਲ ਜਾਣੀ ਮੈਨੂੰ ਪੂਰਾ ਵਿਸ਼ਵਾਸ ਹੈ 100% ਜਾਣੀ।
ਜਿੱਦਾਂ ਤੁਸੀਂ ਦੱਸਦੇ ਕਿ ਬਹਿ ਕੇ ਨਹਾਉਂਦੇ ਸੀ, ਹੁਣ?
ਖੜ ਕੇ ਨਹਾਉਣਾ ਤੇ ਮੈਂ ਪੌਣਾ ਘੰਟਾ, ਘੰਟਾ ਤੁਰ ਵੀ ਲੈਣਾ, ਕੁਛ ਨਹੀਂ ਹੁੰਦਾ ਪਰ।
कुछ नहीं करती थी।
कौन संभालता था उनको?
हम खुद ही संभालते थे।
खुद संभालते?
खुद संभालते थे। ये दो कदम चल नहीं सकती थी, क्योंकि सांस फूल जाती थी। 80% ब्लॉकेज था, बहुत ज़्यादा। अब शुक्र है अल्लाह का, फ़र्क है।
अब कितना फ़र्क है? अभी वो टेस्ट करवाया आपने?
50, नहीं, अभी टेस्ट नहीं करवाया, क्योंकि मुझे इसके उठने बैठने से, चलने से पता चलता है कहाँ पे पहुँचे हम। अब हकीम साहब ने भी बोला, ये 1-2 महीने के बाद इनका टेस्ट करवाएंगे, देखेंगे कहाँ पोजीशन पहुँच गई।
मतलब जो मन में एक चर्चाएं चल रही थी,
वो दूर हो गई, वो दूर हो कोई ड्रामा है, ये चलता है हमारे इंडिया में।
पहले तो डर था कि नहीं, बहुत है।
फिर यहाँ आके मुझे वो दूर हो गया।
पहले पैसा भी बहुत ख़राब कर दिया, अब यहाँ पे आके
अरे, मैंने एक दिन में 4 लाख रुपया मेदांता में खर्च किए, एक दिन में।
ਦਿਲ ਦੀ ਧੜਕਣ ਵੱਧ ਗਈ।
ਵੱਧਦੀ, ਧੜਕਣ ਵੱਧਦੀ ਸੀ? ਕਿੰਨੇ ਚਿਰ ਤੋਂ?
ਉਹ ਪੰਪ 'ਚ ਕੰਮ ਨਹੀਂ ਸੀ ਕਰਦਾ। ਅੱਛਾ। ਹਾਂ, ਦਿਲ ਦਾ ਪੰਪ ਜਿਹੜਾ ਨਾ, ਕੰਮ ਨਹੀਂ ਸੀ ਕਰਦਾ।
ਕਿੰਨੇ ਚਿਰ ਤੋਂ ਹੋ ਰਹੀ ਸੀ ਪ੍ਰੋਬਲਮ ਇਹ?
ਆ ਹੋਇਆ ਸਾਲ ਹੋਇਆ।
ਸਾਲ ਹੋਇਆ।
ਹਾਂ।
ਪਹਿਲਾਂ ਕਿਤੇ ਇਲਾਜ ਕਰਾਇਆ, ਡਾਕਟਰਾਂ ਕੋਲ ਗਏ ਕਿਤੇ?
ਤੇ ਰਾਜਪੁਰਿਓਂ ਕਰਵਾਈ ਸਬਸਿਡੀ, ਫਿਰ ਅਸੀਂ ਇੱਥੇ ਰੋਪੜ ਆਏ ਹਾਂ, ਫਿਰ ਜਲੰਧਰ ਵੀ ਰਹੇ ਹਾਂ, ਫਿਰ ਉਹਨਾਂ ਨਾਲ ਫਰਕ ਨਹੀਂ ਪਿਆ। ਫਿਰ ਉਹ ਆਖਣ ਲੱਗੇ ਇੱਥੋਂ ਰੋਪੜ ਵਾਲੇ ਵੀ ਸਟੈਂਟ ਪੈਣਗੇ, ਵੀ ਮੈਂ ਪਵਾਏ ਨਹੀਂ ਗੇ। ਮੈਂ ਉਦੋਂ ਦੇ ਫਿਰ ਅਸੀਂ ਐਡ ਤੇ ਵੇਖਿਆ ਤੇ ਫਿਰ ਸਾਲ 6 ਮਹੀਨੇ ਹੋ ਗਏ ਨੇ ਇੱਥੇ ਆਉਂਦਿਆਂ ਨੂੰ।
6 ਮਹੀਨੇ ਹੋ ਚੁੱਕੇ ਆ?
ਹਾਂ, ਹੁਣ ਠੀਕ ਆ।
ਤੇ ਤੁਸੀਂ ਦੇਖ ਸਕਦੇ ਹੋ, ਇਹ ਜੋ ਪਿੱਛੇ ਟੈਂਟ ਲੱਗਾ ਹੈ, ਇਹਦੇ ਵਿੱਚ ਜੋ ਲੋਕ ਬੈਠੇ ਨੇ, ਇੱਕ ਖੁਸ਼ੀ ਦਾ ਸਮਾਗਮ ਨਹੀਂ, ਕੋਈ ਵਿਆਹ ਦਾ ਸਮਾਗਮ ਨਹੀਂ। ਇੱਥੇ ਜਿਹੜੇ ਲੋਕ ਬੈਠੇ ਨੇ, ਇੱਕ ਹਾਰਟ ਦੇ ਪੇਸ਼ੈਂਟ ਨੇ, ਜਿਨ੍ਹਾਂ ਦੀਆਂ ਨਾੜਾਂ ਬਲੌਕ ਹੈ, ਜਿਨ੍ਹਾਂ ਨੂੰ ਕੋਈ ਨਾ ਕੋਈ ਹਾਰਟ ਦੀ ਪ੍ਰੋਬਲਮ ਹੈ, ਤੇ ਇੱਥੋਂ ਇਹ ਪੰਜਾਬ ਦੇ ਜੋ ਮਸ਼ਹੂਰ ਐਚਐਸ ਬਾਵਾ ਜੀ ਦਾ ਕਾੜਾ ਹੈ, ਉਹ ਪੀਣ ਆਏ ਨੇ, ਕਿਉਂਕਿ ਇਸ ਕਾੜੇ ਦੇ ਪੀਣ ਦੇ ਨਾਲ ਇੱਕ ਨਹੀਂ ਕਈ ਹਜ਼ਾਰਾਂ ਮਰੀਜ਼ ਜਿਹੜੇ ਆ ਠੀਕ ਹੋਏ ਨੇ। ਔਰ ਇੱਥੋਂ ਜਿਹੜੇ ਵੱਡੇ ਵੱਡੇ ਜਿਨ੍ਹਾਂ ਨੂੰ ਡਾਕਟਰਾਂ ਨੇ ਕਿਹਾ ਸੀ ਕਿ ਤੁਹਾਡੇ ਸਟੰਟ ਪੈਣੇ ਨੇ ਜਾਂ ਫਿਰ ਤੁਹਾਡੀ ਬਾਈਪਾਸ ਸਰਜਰੀ ਹੋਣੀ ਹੈ, ਜਿਹੜੇ ਲੱਖਾਂ ਰੁਪਏ ਖਰਚਣੇ ਨੇ, ਪਰ ਇੱਥੇ ਜਦੋਂ ਇਹਨਾਂ ਨੂੰ ਪਤਾ ਲੱਗਾ ਤਾਂ ਇਹ ਬਾਬਾ ਐਚਐਸ ਬਾਵਾ ਦੇ ਕਾੜਾ ਪੀਣ ਆਏ ਨੇ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਗਿਣਤੀ ਜਿਹੜੀ ਆ ਉਹ ਵੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਕਾਫੀ ਲੋਕ ਅੰਦਰ ਵੀ ਤੁਸੀਂ ਦੇਖ ਸਕਦੇ ਹੋ, ਬਾਹਰ ਵੀ ਜਿਹੜਾ ਆ ਸਪੈਸ਼ਲ ਟੈਂਟ ਲਾ ਕੇ ਉਹਨਾਂ ਨੂੰ ਬਿਠਾਲਿਆ ਗਿਆ ਆ। ਇਹ ਸਿਰਫ ਤੇ ਸਿਰਫ ਜਿਹੜੇ ਆ ਇੱਥੇ ਆਪਣੀ ਜਿਹੜੀ ਹਾਰਟ ਦੀ ਪ੍ਰੋਬਲਮ ਹੈ, ਉਹਨੂੰ ਦੀ ਦਵਾਈ ਲੈਣ, ਉਹਦਾ ਕਾੜਾ ਪੀਣ ਜਿਹੜਾ ਇੱਥੇ ਆਏ ਨੇ। ਉਹ ਤੁਸੀਂ ਅੰਦਰ ਵੀ ਤਾਂ ਮੈਂ ਕੈਮਰਾਮੈਨ ਕਹੂੰਗਾ ਅੰਦਰ ਵੀ ਦਿਖਾ ਲੈ ਕਿ ਅੰਦਰ ਦੀਆਂ ਤਸਵੀਰਾਂ ਜਿਹੜੀਆਂ, ਅੰਦਰ ਵੀ ਕਿਵੇਂ ਲੋਕ ਜਿਹੜੇ ਆ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਇਹਨਾਂ ਨੂੰ ਸਾਰਿਆਂ ਨੂੰ ਜਿਹੜੀ ਆ ਕੋਈ ਨਾ ਕੋਈ ਹਾਰਟ ਦੀ ਪ੍ਰੋਬਲਮ ਹੈ, ਕਿਸੇ ਦੇ ਨਾੜ ਬਲੋਕ ਹੈ, ਕਿਸੇ ਦੇ ਸਟੰਟ ਦੀ ਨੂੰ ਦੱਸਿਆ ਗਿਆ ਡਾਕਟਰ ਵੱਲੋਂ, ਕਿਸੇ ਨੂੰ ਕੋਈ ਪ੍ਰੋਬਲਮ ਦੱਸੀ ਗਈ ਹੈ। ਪਰ ਇੱਥੇ ਐਚਐਸ ਬਾਬਾ ਜੀ ਵੱਲੋਂ ਜੋ ਦੇਸੀ ਜੜੀ ਬੂਟੀਆਂ ਨਾਲ ਤਿਆਰ ਕੀਤਾ ਜਾਂਦਾ ਕਾੜਾ ਆ, ਉਹ ਪਿਲਾਇਆ ਜਾਂਦਾ ਆ। ਸੋ ਤੁਸੀਂ ਇਹ ਤਸਵੀਰਾਂ ਇੱਥੇ ਵੀ ਦੇਖ ਸਕਦੇ ਹੋ ਕਿ ਅੰਦਰਲੀਆਂ ਤਸਵੀਰਾਂ ਕਿ ਕਿੱਦਾਂ ਜਿਹੜੇ ਲੋਕ ਹੈ ਆਪਣੀ ਵਾਰੀ ਦੇ ਵੇਟ ਦੇ ਵਿੱਚ ਨੇ ਕਿ ਕਦੋਂ ਵਾਰੀ ਆਵੇ, ਕਦੋਂ ਸਭ ਚੈੱਕ ਕਰਨ। ਤੇ ਮਾਤਾ ਜੀ, ਕਿੱਥੋਂ ਆਏ ਤੁਸੀਂ?
ਅਸੀਂ ਬਨੂੜ ਤੋਂ ਆਏ ਹਾਂ।
ਅੱਛਾ, ਕੀ ਪ੍ਰੋਬਲਮ ਕੀ ਆ ਰਹੀ ਸੀ ਤੁਹਾਨੂੰ?
ਦਿਲ ਦੀ ਧੜਕਣ ਵੱਧ ਗਈ ਸੀ।
ਵੱਧਦੀ, ਧੜਕਣ ਵੱਧਦੀ ਸੀ?
ਹਾਂ, ਉਹ ਪੰਪ 'ਚ ਕੰਮ ਨਹੀਂ ਸੀ ਕਰਦਾ।
ਕਿੰਨੇ ਚਿਰ ਤੋਂ? ਅੱਛਾ,
ਹਾਂ, ਦਿਲ ਦਾ ਪੰਪ ਜਿਹੜਾ ਨਾ ਕੰਮ ਨਹੀਂ ਸੀ ਕਰਦਾ।
ਕਿੰਨੇ ਕਿੰਨੇ ਚਿਰ ਤੋਂ ਹੋ ਰਹੀ ਸੀ ਪ੍ਰੋਬਲਮ ਇਹ?
ਆ ਹੋਇਆ ਸਾਲ ਹੋਇਆ।
ਸਾਲ ਹੋਇਆ।
ਹਾਂ।
ਪਹਿਲਾਂ ਕਿਤੇ ਇਲਾਜ ਕਰਾਇਆ ਡਾਕਟਰਾਂ ਕੋਲ ਗਏ ਕਿਤੇ?
ਤੇ ਰਾਜਪੁਰਿਓਂ ਕਰਵਾਈ ਸਬਸਿਡੀ, ਫਿਰ ਅਸੀਂ ਇੱਥੇ ਰੋਪੜ ਆਏ ਹਾਂ, ਫਿਰ ਜਲੰਧਰ ਵੀ ਰਹੇ ਹਾਂ, ਫਿਰ ਉਹਨਾਂ ਨਾਲ ਫਰਕ ਨਹੀਂ ਪਿਆ।
ਹੂੰ ਹੂੰ ਅੱਛਾ।
ਫਿਰ ਉਹ ਆਖਣ ਲੱਗੇ ਇੱਥੋਂ ਰੋਪੜ ਵਾਲੇ ਵੀ ਸਟੈਂਡ ਪੈਣਗੇ, ਵੀ ਮੈਂ ਪਵਾਏ ਨਹੀਂ ਗੇ।
ਅੱਛਾ ਜੀ। ਅੱਛਾ,
ਮੈਂ ਉਦੋਂ ਦੇ ਫਿਰ ਅਸੀਂ ਐਡ 'ਤੇ ਵੇਖਿਆ ਤੇ ਫਿਰ ਸਾਲ 6 ਮਹੀਨੇ ਹੋ ਗਏ ਨੇ ਇੱਥੇ ਆਉਂਦਿਆਂ ਨੂੰ।
6 ਮਹੀਨੇ ਹੋ ਚੁੱਕੇ ਆ।
ਹਾਂ, ਹੁਣ ਠੀਕ ਆ।
ਅੱਛਾ, ਤੇ 6 ਮਹੀਨੇ ਦੇ ਵਿੱਚ ਮਾਤਾ ਜੀ ਕਿੰਨਾ ਫਰਕ ਲੱਗਾ ਵੀ?
ਬੜਾ ਲੱਗ ਗਿਆ, ਮੈਥੋਂ ਤਾਂ ਬੈਠਾ ਨਾ ਖਲੋਤਾ ਵੀ ਨਹੀਂ ਸੀ ਜਾਂਦਾ।
ਪਹਿਲਾਂ ਖੜ੍ਹ ਨਹੀਂ ਹੁੰਦੀ ਸੀ, ਹੁਣ ਖੜ੍ਹੇ ਜਾਂਦੇ?
ਹਾਂ ਹਾਂ, ਖੜੇ ਖੜੇ ਹੀ ਰਹੇ, ਖੜਨੇ ਆ ਸਾਰਾ ਕੁਛ।
ਖੜ੍ਹ ਕੇ ਦਿਖਾਓ ਤਾਂ ਜਰਾ, ਖੜ੍ਹ ਕੇ।
ਪਹਿਲਾਂ ਬੈਠਾ ਉੱਠਿਆ ਹੀ ਨਹੀਂ ਸੀ ਜਾਂਦਾ, ਨਾ ਟੁਰਿਆ ਨਹੀਂ ਸੀ ਜਾਂਦਾ।
ਪਹਿਲਾਂ ਤੁਰ ਫਿਰ ਲੈਂਦੇ ਸੀ ਕਿ ਨਹੀਂ? ਹੁਣ ਤੁਰ ਲੈਂਦੇ ਹੋ?
ਹਾਂਜੀ, ਤੁਰਨੇ ਆ, ਚੰਗੇ ਭਲੇ ਤੁਰਨੇ ਆ,
ਤੁਰ ਕੇ ਦਿਖਾਓ ਤਾਂ ਜਰਾ ਥੋੜ੍ਹਾ ਜਿਹਾ। ਹਾਂ
ਤੁਰ ਕੇ ਆਏ ਹੁਣ ਤੁਹਾਡੇ ਤੱਕ।
ਹਾਂ, ਆ ਜਾਓ।
ਹਾਂ, ਅੱਗੇ ਤਾਂ ਬੈਠਾ ਵੀ ਨਹੀਂ ਸੀ ਜਾਂਦਾ, ਨਾ ਉੱਠਿਆ ਜਾਂਦਾ ਨਾ ਬੈਠਾ, ਸਾਰੀ ਰਾਤ ਬਹਿ ਕੇ ਕੱਢੀ ਰਾਤੀ, ਨੀਂਦਰ ਨਹੀਂ ਸੀ।
ਅੱਛਾ, ਕਿੰਨਾ ਪੈਸਾ ਪਹਿਲਾਂ ਕਿੰਨਾ ਕੁ ਪੈਸਾ ਖਰਾਬ ਕਰ ਦਿੱਤਾ ਡਾਕਟਰ?
ਤੇਰਾ ਲੱਗ ਗਿਆ ਹੈਗਾ ਪੈਸਾ 80-90 ਹਜ਼ਾਰ ਰੁਪਈਆ ਲਾ ਲਿਆ, ਉਹ ਵੀ ਫੜ ਫੜਾ ਕੇ, ਫਿਰ ਦਿਹਾੜੀ ਮਿਹਨਤ ਵਾਲੇ ਹੈਗੇ ਸਾਂ।
ਤੇ ਹੁਣ ਇੱਥੇ ਬਾਬਾ ਜੀ ਕੋਲ ਪੈਸਾ ਵੀ ਘੱਟ ਲੱਗਦਾ ਹੈ ਤੇ ਇਲਾਜ ਵਿੱਚ?
ਨਾ ਵਿਚਾਰਿਆਂ ਨੇ ਜਿੰਨੇ ਅਸੀਂ ਉਹਨਾਂ ਨੇ ਮੰਗੇ ਦਵਾਈ ਤੇ ਦੇਣ ਡਏ ਆ।
ਅੱਛਾ, ਮਤਲਬ ਕੋਈ ਵਾਧੂ ਪੈਸਾ ਨਹੀਂ, ਜੋ ਜਾਇਜ਼ ਹੈ।
ਹਾਂ, ਨਾ ਵਾਧੂ ਨਹੀਂ ਸਾਡੇ ਕੋਲ ਲਿਆ ਉਹਨਾਂ ਨੇ,
ਜਿਹੜਾ ਤੁਸੀਂ 80-90 ਹਜ਼ਾਰ ਖਰਾਬ ਕੀਤਾ, ਹੁਣ ਉਹ ਤੋਂ ਕਿਤੇ ਘੱਟ ਘੱਟ ਤੇ ਫਰਕ ਵੀ ਮਹਿਸੂਸ ਹੋ ਰਿਹਾ,
ਉਹਨਾਂ ਨੂੰ ਬੜਾ ਘੱਟ ਹੈ। ਹਾਂ, ਫਿਰ ਹੁਣ ਆਪਦੀ ਜਾਨ ਨੂੰ ਵੀ ਫਰਕ ਹੈ।
ਫਰਕ ਹੈਗਾ ਨਾ।
ਹਾਂ, ਅੱਗੇ ਰੋਟੀ ਨਹੀਂ ਸੀ ਅਗਰ ਲੰਘਦੀ, ਐਸੋ ਗਲ ਘਟੀਂਦਾ ਸੀ, ਹੁਣ ਰੋਟੀ ਦੀਆਂ ਵੀ ਦੋ ਬੁਰਕੀਆਂ ਖਾ ਲਈ ਦੀਆਂ ਨੇ।
ਹਾਂਜੀ, ਕੀ ਨਾਂ ਤੁਹਾਡਾ ਕੀ ਆ?
ਦਲਜੀਤ ਕੌਰ ਹੈ ਜੀ।
ਕਿੱਥੋਂ ਆਏ ਹੋ ਤੁਸੀਂ?
ਰੋਪੜ ਤੋਂ ਆਏ ਜੀ।
ਰੋਪੜ ਤੋਂ।
ਹਾਂਜੀ।
ਕੀ ਪ੍ਰੋਬਲਮ ਆ ਰਹੀ ਸੀ, ਕਦੋਂ ਤੋਂ ਆ ਰਹੀ ਸੀ?
ਸੀਗੀ ਹਾਰਟ ਕੰਮ ਨਹੀਂ ਤਾਂ ਕਰਦਾ ਹੈਗਾ।
ਕਦੋਂ ਤੋਂ?
ਹੋ ਗਏ 4-5 ਮਹੀਨੇ ਹੋ ਗਏ, ਚਾਰ, ਹਾਂ, 3-4 ਮਹੀਨੇ ਹੋ ਗਏ ਮੈਨੂੰ ਦਵਾਈ ਖਾਂਦੀ ਨੂੰ, ਹੁਣ ਫਰਕ ਆ।
4-5 ਮਤਲਬ ਹਾਰਟ ਪੰਪ ਨਹੀਂ ਸੀ ਕਰਦਾ ਕੋਈ, ਉਹ ਕੀ ਕੀ ਪ੍ਰੋਬਲਮ ਆਉਂਦੀ ਸੀ ਨਾਲ ਉਹਦੇ?
ਵੀ ਮਤਲਬ ਪੰਪ ਨਹੀਂ ਸੀ ਕਰਦਾ, ਕਮਜ਼ੋਰ ਬਹੁਤ ਜ਼ਿਆਦਾ ਹੋਇਆ ਪਤਾ ਕਮਜ਼ੋਰ, ਹਾਂ, ਸਾਹ ਚੜ੍ਹਦਾ ਤਾਂ ਬਹੁਤ ਜ਼ਿਆਦਾ, ਤੁਰ ਫਿਰ ਨਹੀਂ ਤਾਂ ਹੁੰਦਾ ਹੈਗਾ।
ਕਮਜ਼ੋਰ, ਸਾਹ ਦੀ ਪ੍ਰੋਬਲਮ। ਤੁਰ ਫਿਰ ਲੈਂਦੇ ਸੀ? ਤੁਰ ਫਿਰ ਨਹੀਂ। ਤੇ ਕਿੰਨੀ ਵਾਰੀ ਕਾੜਾ ਪੀ ਕੇ ਤੇ ਕਿੰਨਾ ਫਰਕ ਪਿਆ?
ਬਹੁਤ ਫਰਕ ਪਿਆ।
ਫਰਕ ਕਾਫੀ ਪਿਆ।
ਸੋ ਸਾਡੇ ਨਾਲ ਹੋਰ ਵੀ ਪੇਸ਼ੈਂਟ ਨੇ। ਭਾਜੀ, ਕੀ ਨਾਂ ਹੈ ਤੁਹਾਡਾ? ਕੀ ਨਾਮ ਤੁਹਾਡਾ?
ਰਮੇਸ਼ ਸ਼ਰਮਾ ਨਾਮ ਹੈ।
ਕਿੱਥੋਂ ਆਏ ਹੋ ਤੁਸੀਂ?
ਮੈਂ ਜ਼ੀਰਕਪੁਰ ਤੋਂ ਆਇਆ ਜੀ।
ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਬਲੋਕੇਜ ਸੀ, ਡਾਕਟਰ ਨੇ ਦੱਸਿਆ ਜਦ ਮੇਰੀ ਐਂਜੀਓਗ੍ਰਾਫੀ ਹੋਈ ਹੈ। ਉਹਨਾਂ ਨੇ ਕਿਹਾ ਵੀ ਤੁਹਾਡੇ ਬਲੋਕੇਜ ਹੈ ਤੇ ਤੁਹਾਡੇ ਸਟੰਟ ਵੀ ਪੈਣਗੇ। ਆਲਰੇਡੀ ਮੇਰੇ ਦੋ ਤਿੰਨ ਸਟੰਟ ਪਏ ਹੋਏ ਹੈ।
ਪਹਿਲਾਂ ਪਿਆ ਸੀ।
ਹਾਂ, ਤਾਂ ਉਸ ਤੋਂ ਬਾਅਦ ਫਿਰ ਮੈਨੂੰ ਇੱਥੇ ਪਤਾ ਲੱਗਿਆ, ਤਾਂ ਪਿਛਲੇ ਮਹੀਨੇ ਮੈਂ ਇੱਥੇ ਆਇਆ ਸੀ ਪਹਿਲੀ ਵਾਰ, ਉਦੋਂ ਕਾੜਾ ਪੀ ਕੇ ਗਿਆ ਸੀ। ਉਸ ਤੋਂ ਪਹਿਲਾਂ ਆਇਆ ਸੀ 15 ਦਿਨ ਪਹਿਲਾਂ, ਦਵਾਈ ਲੈ ਕੇ ਗਿਆ, ਫਿਰ ਕਾੜਾ ਪੀ ਕੇ ਗਿਆ, ਹੁਣ ਦੂਜੀ ਵਾਰ ਫਿਰ ਪੀਣ ਵਾਸਤੇ ਆਇਆ ਮੈਂ।
ਕਿੰਨੀ ਦੇਰ ਤੋਂ ਪ੍ਰੋਬਲਮ ਹੈ ਵੈਸੇ ਤੁਹਾਨੂੰ?
ਮੈਨੂੰ ਵੈਸੇ ਪ੍ਰੋਬਲਮ ਪਿਛਲੇ 3-4 ਸਾਲ ਤੋਂ ਹੈ। 2020 ਦੇ ਵਿੱਚ ਮੇਰੇ ਸਟੰਟ ਪਏ ਸੀ। ਉਸ ਤੋਂ ਬਾਅਦ ਹੁਣ ਪ੍ਰੋਬਲਮ ਆਈ ਸੀ, ਡਾਕਟਰ ਸਾਹਿਬ ਕਹਿਣ ਲੱਗੇ ਕਿ ਦੁਬਾਰਾ ਪੈਣਗੇ। ਮੈਂ ਕਿਹਾ ਅਜੇ ਰੁਕ ਜਾਓ।
ਸਟੰਟ ਪਾਉਣ ਤੋਂ ਬਾਅਦ ਫਿਰ ਕੀ ਪ੍ਰੋਬਲਮ ਤੁਹਾਨੂੰ ਕ੍ਰੀਏਟ ਹੋਣ ਲੱਗ ਪਈ ਸੀ?
ਫਿਰ वही ਭਾਰੀਪਣ ਮਹਿਸੂਸ ਹੋਇਆ, ਬਲੋਕੇਜ ਆਈ, ਮਹਿਸੂਸ ਹੋਣ ਲੱਗਿਆ ਕਿ ਇਹਦੀ ਵੀ ਪ੍ਰੋਬਲਮ ਹੈ।
ਧੜਕਣ ਤੇ ਸਾਹ ਤੇ।
हाँ, तो डॉक्टर साहब कहने लगे भी देखो, या तो स्टंट और डलवा लो, नहीं बाईपास करवा लो। मैंने कहा जी अभी रुक जाओ, मैंने वेट ਕਰਨ दो।
ਕਿੰਨਾ ਪੈਸਾ ਖਰਾਬ ਕਰ ਚੁੱਕੇ ਹੋ ਪਹਿਲਾਂ?
ਰਾਉਂਡ ਅਬਾਊਟ 3-4 ਲੱਖ ਰੁਪਇਆ ਕਰ ਚੁੱਕੇ ਹਾਂ।
ਤੇ ਜਦੋਂ ਇਹ ਬਾਬਾ ਜੀ ਕੋਲ ਆਏ, ਉਹਨਾਂ ਨੇ ਤੁਹਾਨੂੰ ਦੱਸਿਆ ਕਿ ਤੁਸੀਂ ਸਟੰਟ ਪਾ ਲਓ ਜਾਂ ਦੂਆ ਕਰ ਲਓ, ਲੇਕਿਨ ਤੁਹਾਡਾ ਮਨ ਕਾੜੇ ਤੇ ਆ ਗਿਆ ਵੀ ਇਹਨਾਂ ਦੇ ਸੁਣੀ।
ਹਾਂ, ਐਕਚੁਅਲੀ ਮੇਰੀ ਸਿਸਟਰ ਅਬੋਹਰ ਰਹਿੰਦੇ ਆ, ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਵੀ ਤੁਸੀਂ ਲੁਧਿਆਣੇ ਜਾ ਕਰਕੇ ਕਾੜਾ ਪੀ ਕੇ ਆਓ ਬਾਬਾ ਜੀ ਦਾ, ਤੇ ਉਹਦੇ ਨਾਲ ਤੁਹਾਡੀ ਬਲੋਕੇਜ 'ਚ ਫਰਕ ਪਊਗਾ।
ਕਿੰਨੀ ਦੇਰ ਹੋ ਗਈ ਕਾੜਾ ਪੀਂਦੇ ਨੂੰ?
ਪਿਛਲੇ ਮਹੀਨੇ ਆਇਆ ਸੀ ਮੈਂ, ਆ ਸੈਕੰਡ ਟਾਈਮ ਆਇਆ। ਤੇ ਦੇਖੋ, ਐਸਾ ਹੈ ਕਿ ਇਮੀਡੀਏਟਲੀ ਤਾਂ ਕੁਝ ਨਹੀਂ ਕਿਹਾ ਜਾ ਸਕਦਾ, ਲੇਕਿਨ ਹੈ ਪਹਿਲਾਂ ਨਾਲੋਂ ਫਰਕ।
ਕਿੰਨਾ ਫਰਕ ਮਹਿਸੂਸ ਹੋਇਆ ਅੱਗੇ ਨੂੰ?
ਹਾਂ, ਚਾਹੇ 19-21 ਦਾ ਹੀ ਫਰਕ ਹੈ, ਲੇਕਿਨ ਫਰਕ ਹੈ। ਤੋ ਪਹਿਲਾਂ ਜਿਹੜਾ ਭਾਰੀਪਣ ਮਹਿਸੂਸ ਹੁੰਦਾ ਸੀ, ਉਹ ਘਟ ਗਿਆ। ਹੁਣ ਦੇਖਦੇ ਹਾਂ ਡਾਕਟਰ ਸਾਹਿਬ ਕੀ ਕਹਿੰਦੇ ਸਾਨੂੰ ਦੁਬਾਰਾ।
ਤੇ ਬਾਕੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਇਦਾਂ ਪੇਸ਼ੈਂਟ?
ਮੈਂ ਵੀ ਇਹੀ ਕਹੂੰਗਾ ਕਿ ਦੇਖੋ, ਆਪਰੇਸ਼ਨ ਕਰਾਉਣਾ ਕੋਈ ਹੱਲ ਨਹੀਂ ਹੈ। ਅਗਰ ਆਯੁਰਵੈਦਿਕ ਦੇ ਨਾਲ ਠੀਕ ਹੋ ਸਕਦੇ ਹਾਂ ਆਪਾਂ, ਤਾਂ ਆਪਾਂ ਨੂੰ ਟਰਾਈ ਕਰਨੀ ਚਾਹੀਦੀ ਹੈ, ਕਿਉਂਕਿ ਪਹਿਲੇ ਆਪਣੇ ਜਿਹੜੇ ਵੱਡੇ ਬਜ਼ੁਰਗ ਹੁੰਦੇ ਸੀ, ਉਹ ਜ਼ਿਆਦਾਤਰ ਆਯੁਰਵੈਦਿਕ ਦੇ ਉੱਤੇ ਡਿਪੈਂਡ ਸੀ। ਅੱਜ ਦੀ ਡੇਟ ਐਲੋਪੈਥੀ ਆ ਚੁੱਕੀ ਹੈ, ਇਸ ਕਰਕੇ ਦੁਨੀਆ ਇੱਧਰ ਨੂੰ ਜ਼ਿਆਦਾ ਤੁਰ ਗਈ ਹੈ। ਲੇਕਿਨ ਅਗਰ ਮੈਂ ਇਹੀ ਚਾਹੂੰਗਾ ਕਿ ਅਗਰ ਐਲੋਪੈਥਿਕ ਨਾਲ ਠੀਕ ਹੋ ਸਕਦਾ ਤਾਂ ਆਪਾਂ ਨੂੰ ਬਾਈਪਾਸ ਸਰਜਰੀ ਕਰਾਉਣ ਦੀ ਜ਼ਿਆਦਾ ਜ਼ਰੂਰਤ ਨਹੀਂ ਹੋਣੀ ਚਾਹੀਦੀ।
ਐਚਐਸ ਬਾਬਾ ਦੇ ਕਾੜੇ ਦੀ ਚਰਚਾ ਜਿਹੜੀ ਹੈ ਜਾਂ ਫਿਰ ਜਾਂ ਗੱਲ ਕਰੀਏ ਤਾਂ ਉਹਦੇ ਕਾੜੇ ਦੇ ਪੀਣ ਨਾਲ ਇਕੱਲੇ ਪੰਜਾਬ ਹੀ ਨਹੀਂ ਬਲਕਿ ਦੇਸ਼ ਦੇ ਕੋਨੇ-ਕੋਨੇ ਤੇ ਲੋਕ ਜਿਹੜੇ ਨੇ, ਪੇਸ਼ੈਂਟ ਜਿਹੜੇ ਨੇ, ਇੱਥੇ ਆਉਂਦੇ ਨੇ, ਠੀਕ ਹੁੰਦੇ ਨੇ। ਤੇ ਸਾਡੇ ਨਾਲ ਦੋ ਪੇਸ਼ੈਂਟ ਜਿਹੜੇ ਪੰਜਾਬ ਤੋਂ ਬਾਹਰ ਦੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਨੇ। ਇਹ ਲਖਨਊ ਤੋਂ ਆਏ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ। ਉੱਤਰ ਪ੍ਰਦੇਸ਼ ਦੇ ਲਖਨਊ ਇੱਕ ਫੇਮਸ ਸ਼ਹਿਰ ਹੈ, ਉੱਥੋਂ ਇਹ ਸਪੈਸ਼ਲ ਕਾੜਾ ਪੀਣ ਆਏ ਨੇ ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਪ੍ਰੋਬਲਮ ਸੀ, ਕਦੋਂ ਤੋਂ ਸੀ ਤੇ ਕਿੱਦਾਂ ਇਹਨਾਂ ਬਾਰੇ ਪਤਾ ਲੱਗਾ। पहले आपका क्या नाम है?
शकील अहमद।
शकील अहमद।
जी हाँ।
कहाँ के वैसे रहने वाले हो?
लखनऊ।
लखनऊ से।
जी।
क्या प्रॉब्लम थी और कब पी थी?
हमें हार्ट ब्लॉकेज थी।
हाँ।
एक मेरी नस जो थी पूरी फुल थी और एक जो 80% थी, एक 70% थी। डॉक्टर ने बाईपास सर्जरी बताई थी। और मेन चीज़ ये होता है कि एलोपैथिक वाले हर मसले को उलझा दौड़ देते हैं, वो पहले बहुत बड़ा पहाड़ खड़ा कर देते हैं। मगर हमने जब यूट्यूब पर देखा तो हमने बाबा जी से संपर्क किया, उन्होंने कहा आइए, अगर एतबार हो तो आइए आप। तो हम एतबार पर ही <clears throat> चल दिए, आ गए यहाँ, एतबार किया। आज हम करीब 8 महीने से यहाँ दवा ले रहे हैं और अब हम चल फिर लेते हैं, बहुत सही है, सुकून है, अल्लाह का शुक्र है कि हम बहुत सुकून में हैं।
मतलब 8 महीने से आप यहाँ से पी रहे हो। जो पहले क्या प्रॉब्लम आती थी जब आपकी हार्ट की ब्लॉकेज थी?
हम चल नहीं पाते थे। अभी आपको दिखाते हैं फ़ोटो हम आपको कि हमारी ये पोजीशन थी कि जैसे हम जैसे चलते थोड़ा से बहुत दिक्कत थी, ऐसे ऐसे चलने में अब तो हम दौड़ भी लेते हैं जी, कोई दिक्कत नहीं है अब हमें।
काढ़े की बात करें, आप इतने यूपी से आए हो, और भी हरियाणा पड़ता है, और भी स्टेट आते हैं, क्या दिल्ली में पड़ता है, बहुत स्टेट आते हैं, वहाँ ऐसा कोई डॉक्टर नहीं मिला कोई ये कि पंजाब में है?
नहीं नहीं, डॉक्टर के हमें बस वही, हर डॉक्टर ने यही कहा ऑपरेशन कराइए, ऑपरेशन कराइए।
ऑपरेशन।
अब ऑपरेशन के लिए पैसे 5-6 लाख रुपए रखो। अभी जब हमने इको कराई, बाबा जी ने 2 बार इको कराई मेरी, तो मेरा पहले 30% चल रहा था, अब 50% मेरा हार्ट चल रहा है जी।
मतलब कहने का अब जो आपकी हार्ट की पंपिंग थी 30% थी, अब 50% हो गया, 20% इंक्रीज कर गई है।
जी जी हाँ,
कितनी बार आपने दवाई ली है? क्या
8 महीने लगातार हम हर 14 दिन के बाद आते हैं, ये समझ लीजिए।
संदेश देना चाहते हो आप, इतनी दूर से आए हो कि लोगों को?
संदेश हमारा यही है कि एतबार करिए, एतबार के ऊपर बाबा जी के पास आइए, फ़ायदा देने वाला तो ऊपर वाला है बस।
नहीं, काढ़े की बात करें
काढ़ा तो हमें हमारे हिसाब से सही है, तभी तो अब तो हम फ़ायदे में हुए, नहीं तो हम कहाँ फ़ायदे में होते हैं। बस अब क्या यही है, बस सब ठीक है। बस हम तो यही कहेंगे हमारे जो भी तकलीफ़ वाला इंसान हो, परेशान हो, वो यहाँ आए एतबार करके और बाबा जी से दवा ले।
ਸੋ ਸਾਡੇ ਨਾਲ ਹੁਣ ਕਸ਼ਮੀਰ ਤੋਂ ਪੇਸ਼ੈਂਟ ਜਿਹੜੇ ਕਿ ਕਾੜਾ ਪੀਣਾ, ਜਿਹੜੇ ਇੱਥੇ ਐਡੀ ਦੂਰ ਹਜ਼ਾਰਾਂ ਮੀਲ ਚੱਲ ਕੇ ਜਿਹੜੇ ਇੱਥੇ ਗੱਡੀ ਦੇ ਵਿੱਚ ਸਫ਼ਰ ਇਹਨਾਂ ਨੇ ਕੀਤਾ, ਉਹ ਇੱਥੇ ਪਹੁੰਚੇ ਨੇ। ਕੀ ਪ੍ਰੋਬਲਮ ਸੀ, ਆਪਾਂ ਇਹਨਾਂ ਕੋਲੋਂ ਵੀ ਜਾਣਾਂਗੇ। ਕੀ ਕਾੜੇ ਦੀ ਜਿਹੜੀ ਚਰਚਾ ਆ, ਕਿੰਨੀ ਸਹੀ ਹੈ, ਕਿੰਨੀ ਗਲਤ ਹੈ, ਲੋਕਾਂ ਦੇ ਵਿੱਚ ਕੀ ਵਿਚਾਰਧਾਰਾ ਜਾ ਰਹੀ ਹੈ, ਕਿਉਂਕਿ ਕਈ ਗੱਲਾਂ ਜਿਹੜੀਆਂ ਫੈਲਾਈਆਂ ਜਾਂਦੀਆਂ ਪਰ ਅਸਲ ਸੱਚਾਈ ਕੀ ਹੁੰਦੀ ਹੈ ਉਹ ਮਰੀਜ਼ ਦੇ ਕੋਲੋਂ ਪਤਾ ਲੱਗਦਾ ਆ। ਸਰ, क्या नाम है आपका?
मिस्टर नज़ीर।
कहाँ से आए हो आप?
हम कश्मीर से आए जी।
ये क्या प्रॉब्लम की थी, कब के चल रही थी?
मेरी मिसेस की प्रॉब्लम थी, 80% ब्लॉकेज था।
80%।
हाँ जी। फिर हम दिल्ली गए मेदांता में, वहाँ बोला ओपन हार्ट सर्जरी, कश्मीर में भी बोला ओपन हार्ट सर्जरी, मगर शुक्र अल्लाह का मैंने नहीं माना।
ओके।
फिर मैंने ये देखा, ऐसे ही दिल्ली में बैठे थे तो ये वीडियो देखी, तो मैंने सोचा यार इतना किया तो ये भी करेंगे। 5-6 महीने से हम इधर आ रहे हैं, शुक्र अल्लाह का, फ़र्क बहुत है।
नहीं, वीडियो देखने के बाद आपको एक मन में विश्वास है कि एक मन में कोई चिंताएं भी ऐसी हो गई थी?
मन में आया था पहले, ये तो ड्रामे यहाँ चलते हैं पूरे मुल्क में, ये तो यहाँ की बात नहीं है। फिर मेरा दोस्त है, उसने कहा यार अब इतना किया हमने, चलो यहाँ भी चक्कर मार लेंगे, क्या फ़र्क पड़ेगा। फिर जब हम यहाँ आए, बात की, फिर मैंने यहाँ लोगों से बात की, उन्होंने बोला नहीं जी ठीक है। फिर हमने इलाज शुरू किया, शुक्र अल्लाह का आज ये थोड़ा काम भी कर रही है, चल फिर सकती है, ये ऊपर वाले की मेहरबानी है।
पहले जब बीमार थी तो उनकी टेक रेख टेक कौन करता देख
नहीं, ये कुछ नहीं करती थी।
कौन संभालता था उनको?
हम खुद ही संभालते थे।
खुद संभालते?
खुद संभालते थे। ये दो कदम चल नहीं सकती थी क्योंकि सांस फूल जाती थी, 80% ब्लॉकेज था, बहुत ज़्यादा। अब शुक्र है अल्लाह का, फ़र्क है।
अब कितना फ़र्क है? अभी टेस्ट करवाया आपने?
50 नहीं, अभी टेस्ट नहीं करवाया क्योंकि मुझे इसके उठने बैठने से, चलने से पता चलता है कहाँ पे पहुँचे हम। आप हकीम साहब ने भी बोला ये 1-2 महीने के बाद इनका टेस्ट करवाएंगे, देखेंगे कहाँ पोजीशन पहुँच गई।
मतलब जो मन में एक चर्चाएं चल रही थी
वो दूर हो गई, वो दूर हो गई।
पहले तो डर था कि नहीं बहुत
कोई ड्रामा है, ये चलता है हमारे इंडिया में। फिर यहाँ आके मुझे वो दूर हो गया।
पहले पैसा भी बहुत ख़राब कर दिया, अब यहाँ पे आके
अरे, मैंने एक दिन में 4 लाख रुपया मेदांता में खर्च किए, एक दिन में।
तो अब यहाँ पे आके पैसा भी कम, इलाज भी ठीक।
नहीं, पैसे तो लगते हैं, ये नहीं कि पैसे, मुझे आने जाने का ही 20-25 हज़ार रुपया आने जाने का खर्चा आता है, होटल में बैठना, गाड़ी, वो तो दवाई थोड़ी।
हॉस्पिटलों की जो दवाई है उनसे तो कम है ये काफ़ी। जो हॉस्पिटलों में आप इतना एक दिन में 4 लाख खर्चा, वहाँ से
यहाँ तो कम है, यहाँ कम है, कम है, और कोई साइड इफेक्ट भी नहीं है, ये अच्छी बात है।
यहाँ कम कि मतलब
काढ़ा पीने हम आते हैं।
दवाई भी साथ चलती है क्या?
दवाई भी साथ चलती है, दवाई साथ।
परहेज भी है।
परहेज तो ज़रूरी है।
क्या संदेश देना चाहते हो जो लोग ऐसे
मैं लोगों को कह रहा हूँ मत दौड़ो इन डॉक्टरों के पीछे, मत दौड़ो। इनका काम ये ऊपर वाले ने डॉक्टर को खुदा का दर्जा दिया है, मगर ये बिज़नेस करते हैं, खुदा का दर्जा इनके पास कुछ भी नहीं है। ये सिर्फ देखते हैं पैसे कहाँ से निकालेंगे। डालो स्टेंट, 1 लाख रुपया खर्चा करो, ओपन हार्ट सर्जरी 4-5 लाख रुपया खर्चा कर लो, फिर बीमार बेचारा बैठ के ही रहता है।
जैसे आप प्रकृति की बात करें तो आज लोग ज़्यादातर इन पर ध्यान नहीं दे रहे। खराब आप वातावरण की बात करें, खराब हो रहा है।
हराम का पैसा बहुत आया है लोगों के पास।
हाँ।
हराम का पैसा बहुत आया लोगों के पास। वो समझते हैं कहाँ जाएंगे टूटी फूटी झोंपड़ी में, यार उधर बड़ा हॉस्पिटल है उधर जाए।
नहीं, ये अगर जड़ी बूटियों की बात करें पहाड़ियों में जैसे आम बहुत है, देना है ना, लोग इसको समझते नहीं है, पर देखते नहीं है क्या है, पैसा, पैसा ख़राब कर रहे हैं।
अरे वो तो ऊपर वाले का then है, पैसा बहुत आया है, पैसा बहुत।
लेकिन ये सारा कुछ जड़ी बूटियों से बनता है, जड़ी बूटियां ही लगता है कम।
अरे ये ऊपर वाले की देन है ये दवाई, ये किसी वेद ने खुद नहीं बनाई, ये ऊपर वाले की देन है। ऊपर वाले को पता है अगर मैंने बीमारी डाली है दवाई क्या है, वो इन जड़ी बूटियों में है। वो तो आप देखो दिल्ली में, गुड़गांव में घर में दवाइयाँ बनती है, वो दोनों नकली ज़्यादा मिलती है, असली कम मिलती है मार्केट में।
नकली भी मिलती है, लेकिन ये जड़ी बूटियां जो असली होती हैं।
ये तो ओरिजिनल है, इनमें क्या देखना है, ये ऊपर वाले की है, ये थोड़ी आपने बनाई मैंने बनाई।
और बाबा जी के बारे में क्या कहना चाहते हो, कैसी नेचर है, क्या मिलते हो?
नेचर इनका बहुत अच्छा है, पैसे कम हो चलता है, ये नहीं कि नहीं जी इतना पहुंच गया तो इतना देना है, नहीं जी इतने ही है मेरे पास चलो छोड़ो। नेचर इनका बहुत अच्छा है, मैंने देखा बहुत सारों की हेल्प भी करता है, खुद मैंने देखा भी, ये नहीं कि मैं ऐसे ही बोलता हूँ, मैंने देखा भी।
ठीक ठीक ठीक,
मैं लोगों को कहूँगा आ जाओ भाई, ज़िंदगी बचाएं, मत दौड़ो हॉस्पिटलों के पीछे पीछे,
ज़िंदगी बचानी है तो ठीक।
क्योंकि वो ख़राब ही करेंगे।
आपने कश्मीर में भी कोई ऐसे पेशेंट है उनको सलाह दी होगी आप बाबा के पास जाओ?
हाँ, मुझे मेरा वीडियो पिछले हफ्ते वायरल ज़बरदस्त हुआ था, मुझे दिल्ली से भी फ़ोन आए थे, कश्मीर से तो आने ही थे, भाई ये सच, मैंने बोला हाँ सच है, जिसको जो प्रॉब्लम है जाए आराम से।
ਹਾਂਜੀ, ਇਹ ਹੋਰ ਪੇਸ਼ੈਂਟ ਜਿਨ੍ਹਾਂ ਨੇ ਇੱਥੋਂ ਕਾੜਾ ਪੀਤਾ ਆ, ਕਿੰਨਾ ਟਾਈਮ ਪੀਤਾ, ਕੀ ਪ੍ਰੋਬਲਮ ਸੀ, ਸਾਰੀ ਉਹਨਾਂ ਕੋਲੋਂ ਜਾਣਾਂਗੇ। ਭਾਜੀ, ਕੀ ਨਾਂ ਹੈ ਤੇ ਕਿੱਥੋਂ ਆਏ ਹੋ ਤੁਸੀਂ?
ਮੇਰਾ ਨਾਂ ਜਗਜੀਤ ਸਿੰਘ, ਮੈਂ ਫਗਵਾੜੇ ਲਾਗੇ ਤੋਂ ਆਇਆ।
ਫਗਵਾੜੇ ਤੋਂ ਆਏ।
ਹਾਂ,
ਕੀ ਪ੍ਰੋਬਲਮ ਸੀ ਤੇ ਕਿੰਨੀ ਦੇਰ ਤੋਂ ਸੀਗੀ?
ਮੈਨੂੰ 5 ਸਾਲ ਤੋਂ ਪ੍ਰੋਬਲਮ ਹੈ।
5 ਸਾਲ।
ਉੱਦਾਂ ਹੈਗੀ ਜ਼ਿਆਦਾ, ਉੱਦਾਂ ਮੈਂ 10 ਸਾਲ ਤੋਂ ਘੱਟੋ ਘੱਟ ਆ, 10-12 ਸਾਲ ਹੋ ਗਏ।
ਅੱਛਾ, ਕੀ ਪ੍ਰੋਬਲਮ ਕੀ ਸੀ?
ਮੇਰੇ ਜਦੋਂ ਤੁਰਦਾ ਮੈਨੂੰ ਦਰਦ ਹੁੰਦੀ ਛਾਤੀ 'ਚ।
ਕਿੱਥੇ ਇਲਾਜ ਕਰਾਇਆ, ਕਿੰਨੇ ਕਿਹੜੇ ਡਾਕਟਰਾਂ ਕੋਲ ਗਏ, ਕਿੰਨਾ ਪੈਸਾ ਖਰਾਬ ਕੀਤਾ?
ਮੈਂ ਪਹਿਲਾਂ ACP therapy ਕਰਾ ਲਈ ਸੀ, ਉਹ ਬਿਮਲ ਸ਼ਾਹ ਡਾਕਟਰ ਜਲੰਧਰੋਂ, ਉਹਦਾ ਜਾਣੀ ਬਿਲਕੁਲ ਮੈਂ ਜ਼ੀਰੋ ਹੋ ਗਿਆ ਸੀ।
ਅੱਛਾ
ਹਾਂਜੀ, ਮੇਰਾ ਤੁਰਨ ਫਿਰਨਾ ਬਿਲਕੁਲ ਬੰਦ ਹੋ ਗਿਆ ਸੀ।
ਅੱਛਾ ਜੀ।
ਮੈਂ ਬੈਠ ਕੇ ਨਹਾਉਂਦਾ ਤਾਂ ਇੰਨਾ 100 ਮੀਟਰ 50 ਮੀਟਰ ਮਸੀਂ ਤੁਰ ਹੁੰਦਾ ਸੀ, ਇੰਨਾ ਕੁ ਬਸ, ਇਹ ਤੋਂ ਵੱਧ ਨਹੀਂ। ਫਿਰ ਇਹਨਾਂ ਤੋਂ ਫਿਰ ਇਹ ਦੱਸਿਆ ਮੈਨੂੰ ਕਿਸੇ ਬੰਦੇ ਨੇ, ਫਿਰ ਉਹ ਜਿਹੜੀ ਮਹੀਨੇ ਦੀ ਦਵਾਈ ਖਾਧੀ, ਹੁਣ ਮੈਂ ਬਿਲਕੁਲ ਜਾਣੀ ਮੈਨੂੰ ਪੂਰਾ ਵਿਸ਼ਵਾਸ ਹੈ 100% ਜਾਣੀ।
ਜਿੱਦਾਂ ਤੁਸੀਂ ਦੱਸਦੇ ਕਿ ਬਹਿ ਕੇ ਨਹਾਉਂਦੇ ਸੀ, ਹੁਣ
ਖੜ੍ਹ ਕੇ ਨਹਾਉਣਾ ਤੇ ਮੈਂ ਪੌਣਾ ਘੰਟਾ ਘੰਟਾ ਤੁਰ ਵੀ ਲੈਣਾ, ਕੁਛ ਨਹੀਂ ਹੁੰਦਾ। ਪਰ ਸਾਹ ਚੜ੍ਹ ਦਰਦ ਮੇਰੇ ਬਿਲਕੁਲ ਹੁੰਦੀ ਨਹੀਂ ਹੁਣ।
ਕੋਈ ਸਾਹ ਚੜਦਾ, ਦਰਦ ਹੁੰਦੀ ਆ?
ਹਾਂਜੀ ਹਾਂ, ਮੈਂ ਪਹਿਲਾਂ ਮੈਨੂੰ ਨਹੀਂ ਦਰਦ ਹੁੰਦੀ ਸੀ, ਸਾਹ ਨਹੀਂ ਚੜ੍ਹਦਾ।
ਅੱਛਾ, ਸਾਹ ਚੜਦਾ ਸੀ। ਅੱਛਾ, ਦਰਦ ਸੀ।
ਹਾਂ, ਦਰਦ ਨਹੀਂ।
ਤੇ ਜਿੱਦਾਂ ਅੱਜ ਕੱਲ੍ਹ ਲੋਕ ਇਹਨਾਂ ਜਦੋਂ ਬਿਮਾਰੀਆਂ ਆਉਂਦੀਆਂ ਤੇ ਵੱਡੇ ਵੱਡੇ ਹਸਪਤਾਲਾਂ ਵਿੱਚ ਜਾਂਦੇ ਨੇ, ਲੱਖਾਂ ਰੁਪਈਆ ਖਰਚਦੇ ਨੇ, ਕਿੰਨਾ ਪੈਸਾ ਜਿਹੜਾ ਖਰਾਬ ਹੋ ਚੁੱਕਾ ਸੀ?
ਮੈਂ ਤਾਂ ਜਾਣੀ 3 ਕੁ ਲੱਖ ਪਹਿਲਾਂ ਖਰਾਬ ਕੀਤਾ, ਦੂਜੇ ਡਾਕਟਰ ਨੂੰ ਖਰਾਬ ਕੀਤਾ ਇਹਨਾਂ।
ਅੱਛਾ,
ਹਾਂਜੀ ਹਾਂਜੀ, ਮੈਂ ਸਟੰਟ ਨਹੀਂ ਪਵਾਇਆ ਉਹਦਾ, ਪੈਸੇ ਬਹੁਤ ਖਰਾਬ ਕੀਤੇ।
ਪਰ ਆਫਰ ਕੀਤੀ ਹੋਣੀ ਆ ਵੀ ਸਟੰਟ ਪਾਓ।
ਉਹ ਸਾਰੇ ਡਾਕਟਰ ਨੇ ਸਟੰਟ ਪਾਓ, ਸਟੰਟ ਪਾਓ, ਪਰ ਪਵਾਇਆ ਨਹੀਂ ਮੈਂ।
ਅੱਛਾ, ਤੇ ਇਹਨਾਂ ਬਾਰੇ ਕਿੱਦਾਂ ਪਤਾ ਲੱਗਾ ਵੀ ਬਾਬਾ ਜੀ ਕੋਲ ਡਾਕਟਰ?
ਹਾਂਜੀ ਹਾਂਜੀ, ਇਹਨਾਂ ਬਾਰੇ ਮੈਂ ਐਡ ਵੀ ਪੜ੍ਹੀ ਤਾਂ ਮੈਂ ਸਾਡੇ ਇੱਕ ਬੰਦਾ ਮੇਰੇ ਭੂਆ ਦਾ ਮੁੰਡਾ, ਉਹਨੇ ਦੱਸਿਆ ਸੀ ਮੈਨੂੰ।
ਉਹਨੂੰ ਤੋਂ ਸਹੀ ਹੋ ਗਿਆ, ਬਾਅਦ ਚ ਮੈਂ ਆਇਆ। ਮੈਨੂੰ ਕੋਈ ਉਮੀਦ ਫਿਰ ਹੈ ਹੀ ਨਹੀਂ ਸੀ ਬਿਲਕੁਲ। ਮੈਂ ਕਿਹਾ ਹੁਣ ਮੇਰੀ ਮੌਤ ਹੋਣੀ ਹੋਣੀ ਇੱਧਰ।
ਪੈਸੇ ਦੀ ਗੱਲ ਕਰੀਏ ਤਾਂ 12 ਲੱਖ ਰੁਪਏ ਖਰਚ ਦਿੰਦੇ ਨੇ, ਇੱਥੇ ਕਿੰਨਾ ਕੁ ਅਪਰੋਕਸੀਮੇਟ ਲਿਆ ਜਾਂਦਾ ਹੈ?
ਕੋਈ ਜਾਣੀ ਸਟੈਂਟ ਤੋਂ ਘੱਟੇ ਪੈਸੇ ਲੱਗਦੇ।
ਮਤਲਬ ਜੇਬ ਤੋਂ ਵੀ ਬਚਾਅ ਹੁੰਦਾ, ਸਿਹਤ ਤੋਂ ਵੀ ਬਚਾਅ ਹੈ।
ਹਾਂਜੀ, ਸਿਹਤ ਤੋਂ ਕੋਈ ਪ੍ਰੋਬਲਮ ਨਹੀਂ ਹੁੰਦੀ ਕੋਈ। ਹਾਂਜੀ, ਸਾਈਡ ਇਫੈਕਟ, ਕੋਈ ਸਾਈਡ ਇਫੈਕਟ ਵੀ ਹੈ ਨਹੀਂ ਇਹਦਾ।
ਸੋ ਸਾਡੇ ਨਾਲ ਨੇ ਵੈਦ HS ਬਾਬਾ। ਬਾਬਾ ਜੀ, ਕਾੜਾ ਤਿਆਰ ਕੀਤਾ ਜਾ ਰਿਹਾ, ਬੜੀ ਦੁਨੀਆ ਬੈਠੀ ਹੈ, ਬੜਾ ਵੇਟ ਵੀ ਕਰ ਰਹੀ ਹੈ ਕਾਫੀ ਟਾਈਮ ਤੋਂ ਆ। ਕੀ ਔਸ਼ਧੀਆਂ ਨੇ, ਕੀ ਜੜੀਆਂ ਬੂਟੀਆਂ ਨੇ ਜਿਹੜੀਆਂ ਕਿ ਲੋਕਾਂ ਨੂੰ ਠੀਕ ਕਰਦੀਆਂ ਨੇ?
ਬਿਲਕੁਲ ਜੀ, ਇਹ ਤ੍ਰਿਦੋਸ਼ ਆਪਾਂ ਕਾੜਾ ਬਣਾਉਂਦੇ ਹਾਂ। ਇਹਦੇ ਵਿੱਚ ਕੁਦਰਤੀ ਆਯੁਰਵੈਦਿਕ 27 ਤੋਂ 28 ਤਰ੍ਹਾਂ ਦੀਆਂ ਜੜੀ ਬੂਟੀਆਂ ਨੇ, ਜਿਹਦੇ ਵਿੱਚ 12 ਤੋਂ 14 15 ਤਰ੍ਹਾਂ ਦੀਆਂ ਤਾਂ ਆਪਾਂ ਸੁੱਕੇ ਪੱਤੇ ਹੀ ਪੈਂਦੇ ਨੇਗੇ, ਸੁੱਕੀਆਂ ਜੜੀਆਂ ਬੂਟੀਆਂ ਪੈਂਦੇ ਨੇ, ਬਾਕੀ 15 ਤੋਂ 16 ਤਰ੍ਹਾਂ ਦੇ ਹਰੇ ਪੱਤੇ ਤੇ ਬੇਲਾਂ ਪਾਉਂਦੇ ਆ, ਜਿਹਦਾ ਆਪਾਂ ਤ੍ਰਿਦੋਸ਼ ਕਾੜਾ ਬਣਾਇਆ ਸੀ, ਪਰ ਲੋਕਾਂ ਨੇ ਇਹਨੂੰ ਅੰਮ੍ਰਿਤ ਕਾੜੇ ਦਾ ਨਾਮ ਦਿੱਤਾ ਔਰ ਵਾਕਈ ਲੋਕ ਠੀਕ ਹੋ ਰਹੇ ਆ, ਹਨਾ। ਅਸੀਂ ਆਪਣੇ ਮੂੰਹੋਂ ਕੀ ਕਹੀਏ, ਆਹ ਮਰੀਜ਼ ਦੱਸਦੇ ਆ।
ਜੀ ਹਾਂ, ਬਾਬਾ ਜੀ, ਜਿਵੇਂ ਤੁਸੀਂ ਦੱਸਿਆ ਕਿ ਇੱਕ ਤੁਸੀਂ ਕਾੜਾ ਬਣਾਇਆ ਸੀ, ਕਾੜੇ ਦੇ ਨਾਮ ਫੇਮਸ ਹੋ ਗਿਆ, ਜੜੀ ਬੂਟੀਆਂ ਵੀ ਪਾਈਆਂ ਗਈਆਂ, ਲੋਕ ਵੀ ਠੀਕ ਹੋਏ ਨੇ। ਕਿਹੜੀ ਕਿਹੜੀ ਬਿਮਾਰੀ ਨੂੰ ਖਾਸ ਤੌਰ ਤੇ ਜਿਹੜੀ ਇਹ ਕਾੜਾ ਠੀਕ ਕਰਦਾ ਹੈ?
ਦੇਖੋ, ਇਹਦੇ ਵਿੱਚ ਵਾਤ ਪਿੱਤ ਕਫ ਦੇ ਵਿੱਚ 148 ਬਿਮਾਰੀਆਂ ਆ ਜਾਂਦੀਆਂ ਨੇ। ਬਾਕੀ ਸਾਡਾ ਨਾ ਗਠੀਆ, ਜੋੜਾਂ ਦਾ ਦਰਦ, ਅਧਰੰਗ, ਲਕਵਾ, ਅਸਥਮਾ, ਮਾਈਗ੍ਰੇਨ, ਹਰ ਬਿਮਾਰੀ ਦਾ ਆਯੁਰਵੈਦਿਕ ਚ ਹੱਲ ਆ, ਬਸ਼ਰਤੇ ਉਹ ਰੋਗ ਸਾਡੀ ਸਮਝ ਆਉਣਾ ਚਾਹੀਦਾ। ਰਿਪੋਰਟਾਂ ਦੇਖ ਕੇ ਪਤਾ ਲੱਗਦਾ ਮਰੀਜ਼ ਦੇ ਵੀ ਹਾਂ ਅਸੀਂ ਠੀਕ ਕਰ ਸਕਦੇ ਹਾਂ, ਸਮਝ ਗਏ? ਰੋਗ ਮਾਇਨੇ ਨਹੀਂ ਰੱਖਦਾ, ਉਹਦੀ ਕੰਡੀਸ਼ਨ ਮਾਇਨੇ ਰੱਖਦੀ ਹੈ ਵੀ ਅਸੀਂ ਕਰੀਏ ਠੀਕ ਕਰ ਸਕਦੇ ਹਾਂ।
ਜੀ ਜੀ
ਇਸ ਲਈ ਅਸੀਂ ਸਾਰੇ ਦੋਨਾਂ ਤਿੰਨਾਂ ਡਾਕਟਰਾਂ ਨੂੰ ਕਿਹਾ ਹੋਇਆ ਵੀ ਜੇ ਰੋਗ ਨਹੀਂ ਸਮਝ ਚ ਆਉਂਦਾ, ਜੇ ਤੁਹਾਨੂੰ ਲੱਗਦਾ ਵੀ ਮਰੀਜ਼ ਨਹੀਂ ਠੀਕ ਹੋ ਸਕਦਾ, ਜਵਾਬ ਦੇ ਦਿਓ, ਪਰ ਕਿਸੇ ਨੂੰ ਖਰਾਬ ਨਹੀਂ ਕਰਨਾ ਆਪਾਂ।
ਕਿ ਬਾਬਾ ਜੀ, ਇਹ ਵੀ ਹੈ ਵੀ ਜਿਹੜਾ ਪੇਸ਼ੈਂਟ ਆਉਂਦਾ ਆਪਣੀ ਰਿਪੋਰਟ ਲੈ ਕੇ ਆਉਂਦਾ, ਜਾਂ ਫਿਰ ਉਹ ਤੁਸੀਂ ਉਹ ਜਿੱਦਾਂ ਪੁਰਾਣੇ ਵੈਦ ਜਿਹੜੇ ਨਬਜ਼ਾਂ ਤੋਂ ਪਤਾ ਲੱਗ ਜਾਂਦਾ ਸੀ, ਕਿਵੇਂ ਤੁਸੀਂ ਫਾਈਂਡ ਕਰਦੇ ਹੋ?
ਬਿਲਕੁਲ ਜੀ, ਜਿਹੜਾ ਅੱਜ ਦੇ ਟਾਈਮ ਬੜਾ ਮਾਡਰਨ ਯੁੱਗ ਹੋ ਗਿਆ ਹੈਗਾ। ਅੱਜ ਦੇ ਟਾਈਮ ਦੇ ਵਿੱਚ ਰੋਗ ਇੰਨੇ ਵੱਧ ਚੁੱਕੇ ਆ।
ਜੀ।
ਅੱਜ ਤੋਂ 40 ਸਾਲ ਪਹਿਲਾਂ ਉਹਨਾਂ ਰੋਗਾਂ ਦੀ ਗਿਣਤੀ ਦੇ ਬਿਮਾਰੀਆਂ ਦੇ ਨਾਮ ਵੀ ਨਹੀਂ ਸੀ ਜਿੰਨੇ ਐਤਕੀ ਹੁਣ ਵੱਧ ਚੁੱਕੇ ਆ। ਅੱਜ ਕੱਲ੍ਹ ਹਰ ਬਿਮਾਰੀ ਦਾ ਟੈਸਟ ਕਰਕੇ ਪਤਾ ਕੀਤਾ ਜਾ ਸਕਦਾ ਵੀ ਕੀ ਆ। ਅੱਜ ਦੇ ਟਾਈਮ 'ਚ ਬਿਨਾਂ ਰਿਪੋਰਟਾਂ ਤੋਂ ਇਲਾਜ ਕਰਨਾ ਸੰਭਵ ਨਹੀਂ ਹੈਗਾ।
ਜੀ ਜੀ
ਇਸ ਲਈ ਹਰ ਮਰੀਜ਼ ਦੀ ਰਿਪੋਰਟਾਂ ਦੇਖਣੀਆਂ ਬਹੁਤ ਜ਼ਰੂਰੀ ਹੋ ਗਈਆਂ ਨੇ।
ਬਹੁਤ ਸਾਰੇ ਬਾਬਾ ਜੀ ਇਹੋ ਜਿਹੇ ਪੇਸ਼ੈਂਟ ਹੋਏ ਜਿਹਦੇ ਤੁਸੀਂ ਗੱਲ ਕੀਤੀ, 1500 ਵਿਚਾਰਾ ਪੈਨਸ਼ਨ ਲੈਂਦਾ ਆ, ਉਹ ਦਵਾਈ ਲੈਣੀ, ਹਾਰਟ ਦਾ ਪੇਸ਼ੈਂਟ ਆ, ਹਸਪਤਾਲ ਜਾਂਦਾ ਤਾਂ ਲੱਖਾਂ ਹੁੰਦਾ ਆ, ਉਹਦੇ ਲਈ ਕੀ ਹੈਲਪ ਕਰਦੇ ਹੋ?
ਉਹਨਾਂ ਲਈ ਤਾਂ ਅਸੀਂ ਬੈਠੇ ਆ ਨਾ, ਆਪਾਂ ਤਾਂ ਕਿਸੇ ਨੂੰ ਮੁੜਨ ਹੀ ਨਹੀਂ ਦਿੰਦੇ। ਜੇ ਕੋਈ ਜ਼ਰੂਰਤਮੰਦ ਪਰਿਵਾਰ ਆ ਜਾਂਦਾ, ਉਹਦਾ ਇਲਾਜ ਕਰ ਹੀ ਦੇਣਾ, ਸਮਝ ਗਏ? ਉਹਨਾਂ ਨੂੰ ਤਾਂ ਆਪਾਂ ਸਾਂਭ ਹੀ ਲਈਦਾ, ਉਹਨਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੰਦੇ ਉਹਨਾਂ ਨੂੰ ਕਿਸੇ।
ਤੇ ਇਹਦੇ ਨਾਲ ਨਾਲ ਕੋਈ ਬਈ ਪਰਹੇਜ਼ ਵੀ ਹੈ, ਕਿਉਂਕਿ ਇਕੱਲਾ ਇਲਾਜ ਨਹੀਂ, ਉਹਨਾਂ ਪਰਹੇਜ਼ ਵੀ ਜ਼ਰੂਰੀ ਹੈ, ਕਿੱਦਾਂ ਦੀ ਹੈ?
ਬਿਲਕੁਲ, ਹਰ ਬੰਦੇ ਦਾ ਡਾਈਟ ਚਾਰਟ ਬਣਦਾ ਜੀ, ਬਿਨਾਂ ਡਾਈਟ ਚਾਰਟ ਤੋਂ ਤਾਂ ਕੋਈ ਠੀਕ ਹੀ ਨਹੀਂ ਹੋ ਸਕਦਾ।
ਜੀ।
ਹਰ ਬੰਦੇ ਦਾ ਪਰਹੇਜ਼ ਬੜਾ ਜ਼ਰੂਰੀ ਆ, ਹਨਾ। ਆ ਬੀਬੀ ਨੇ ਜੇ ਪਰਹੇਜ਼ ਕੀਤਾ ਸੀ ਤਾਂ 4-5 ਕਿਲੋ weight ਘਟਾਇਆ ਸੀ ਇਹਦਾ।
ਅੱਛਾ ਜੀ।
5 ਕਿਲੋ weight ਵੀ ਘਟਿਆ, ਪਲੱਸ ਹੁਣ ਚੱਲਦੀ ਫਿਰਦੀ ਵੀ ਆ। ਤੁਸੀਂ ਇਹਨੂੰ ਪੁੱਛ ਕੇ ਦੇਖਿਓ, ਇਹਦਾ ਰਿਵਿਊ ਲੈ ਕੇ ਦੇਖਿਓ ਵੀ ਕੀ ਕੰਡੀਸ਼ਨ ਸੀ, ਹੁਣ ਕੀ ਆ।
ਤੇ ਬਾਬਾ ਜੀ, ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਕਿੱਥੇ ਕਿੱਥੇ ਬ੍ਰਾਂਚਾਂ ਨੇ, ਕੀ ਕੰਟੈਕਟਸ ਨੇ?
ਉਹ ਸਾਡਾ ਲੁਧਿਆਣਾ, ਮਾਨਸਾ, ਕੁਰੂਕਸ਼ੇਤਰ, ਦਸੂਹਾ।
ਜੀ।
ਸਕਰੀਨ ਤੇ ਨੰਬਰ ਪਿਆ ਹੋਇਆ, ਉਹਦੇ ਅਕੋਰਡਿੰਗ ਜੇ ਬੱਚੇ ਗੱਲ ਕਰਦੇ ਆ ਕਿ ਉਹ ਆਪ ਹੀ ਦੱਸ ਦਿੰਦੇ ਆ ਕਿ ਵੀ ਹੁਣ ਇੱਥੇ ਆ ਜਾਓ। ਅਲੱਗ-ਅਲੱਗ ਦਿਨ ਨੇ।
ਇੱਕ ਤੁਸੀਂ ਇਹ ਵੀ ਦੱਸਿਆ, ਇਲਾਜ ਦੇ ਨਾਲ ਤੁਸੀਂ ਦੁਆਵਾਂ ਦੀ ਵੀ ਗੱਲ ਕੀਤੀ ਹੈ, ਦਵਾ ਦੇ ਨਾਲ ਦੁਆਵਾਂ ਦੀ ਗੱਲ ਵੀ ਕੀਤੀ ਹੈ, ਕਿਉਂਕਿ ਪਰਮੇਸ਼ਵਰ ਦੇ ਵਚਨ ਵੀ ਲੱਗੇ ਹੋਏ ਨੇ ਉਹਨਾਂ ਤੇ।
ਬਿਲਕੁਲ ਬਿਲਕੁਲ, ਇਹ ਪਰਮਾਤਮਾ ਦਾ ਇੱਕ ਗੋਡ ਗਿਫਟ ਹੈ ਜੀ।
ਔਰ ਮੈਂ ਉਹਦਾ ਖੁਸ਼ਨਸੀਬ ਹਾਂ ਜਦੋਂ ਪਰਮਾਤਮਾ ਨੇ ਮੈਨੂੰ ਨਸੀਬ ਹੋਇਆ ਔਰ ਇੰਨੇ ਭੈਣਾਂ ਭਰਾਵਾਂ ਦੀਆਂ, ਬਜ਼ੁਰਗਾਂ ਦੀਆਂ ਸਾਨੂੰ ਅਨੇਕਾਂ ਦੁਆਵਾਂ ਲੱਗਦੀਆਂ ਨੇ। ਹੁਣ ਜਦੋਂ ਐਡੇ ਐਡੇ ਬਜ਼ੁਰਗ ਸਾਡੇ ਸਿਰ 'ਤੇ ਹੱਥ ਰੱਖਦੇ ਆ ਨਾ, ਤੇ ਮਨ ਨੂੰ ਬੜੀ ਖੁਸ਼ੀ ਹੁੰਦੀ ਆ। ਪੈਸਾ ਇੱਕ ਅਲੱਗ ਚੀਜ਼ ਆ, ਪੈਸਾ ਮਾਇਨੇ ਨਹੀਂ ਰੱਖਦਾ, ਕਰੋੜਾਪਤੀ ਬੰਦੇ ਦੁਖੀ ਹੈ, ਪਰ ਸਾਨੂੰ ਆਹ ਜਿਹੜਾ ਰੋਜ਼ ਸਾਡਾ ਮੇਲਾ ਲੱਗਦਾ ਗਾ ਹੈ ਨਾ, ਲੋਕਾਂ ਦਾ ਹਜੂਮ ਇਕੱਠਾ ਹੁੰਦਾ, ਸਾਡੇ ਸਿਰ 'ਤੇ ਹੱਥ ਰੱਖਦਾ ਹਰ ਬੰਦਾ, ਜਦੋਂ ਕਹਿੰਦਾ ਮੈਂ ਠੀਕ ਹੋ ਗਿਆ, ਮੈਂ ਠੀਕ ਹੋ ਗਿਆ, ਉਹ ਜਿਹੜਾ ਪਿਆਰ ਹੈਗਾ ਉਹ ਮੇਰੀ ਉਮਰ ਵਧਾ ਰਿਹਾ ਗਾ।
ਮਤਲਬ ਲੋਕ ਜਿਹੜੇ ਐਚਐਸ ਬਾਬੇ ਨਾਲੋਂ ਤੁਹਾਨੂੰ ਜ਼ਿਆਦਾ ਕਾੜੇ ਵਾਲੇ ਬਾਬਾ ਜੀ ਕਹਿ ਕੇ ਯਾਦ ਹੈ, ਇੱਕ ਵੱਡਾ ਸਰਨਾਮ ਮਿਲ ਗਿਆ।
ਚਲੋ ਨਾਮ ਤਾਂ ਕੋਈ ਵੀ ਰੱਖਿਆ ਜਾਵੇ, ਕਾੜੇ ਵਾਲੇ ਰੱਖਿਆ ਗਿਆ, ਕਾੜੇ ਵਾਲੇ ਅਸੀਂ ਜ਼ਿੰਦਗੀ 'ਚ ਨਹੀਂ ਸੋਚਿਆ ਵੀ ਸਾਨੂੰ ਕੋਈ ਕਾੜੇ ਵਾਲਾ ਵੀ ਕਹੂਗਾ ਹੈ ਨਾ, ਹੁਣ ਕਾੜੇ ਵਾਲੇ ਹੀ ਪੈ ਗਿਆ। ਚਲੋ ਇਹ ਪਰਮਾਤਮਾ ਦੀ ਦੇਣ ਹੈ।
ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਪੇਸ਼ੈਂਟ ਨੇ ਉਹ ਜਿਹੜੇ?
ਅਸੀਂ ਇਹੀ ਦੇ ਸਕਦੇ ਹਾਂ ਵੀ ਆਯੁਰਵੈਦਿਕ ਅਪਣਾਓ, ਜੀਵਨ ਬਚਾਓ। ਜਿੰਨਾ ਤੁਸੀਂ ਕੁਦਰਤ ਦੇ ਨਾਲ ਜੁੜਦੇ ਜਾਓਗੇ ਨਾ, ਉਨਾ ਹੀ ਤੁਸੀਂ ਠੀਕ ਹੁੰਦੇ ਜਾਓਗੇ।
ਪਰ ਅੱਜ ਕੱਲ੍ਹ ਅਸੀਂ ਕੁਦਰਤ ਨਾਲ ਤਾਂ ਨਫ਼ਰਤ ਕਰ ਰਹੇ, ਕੁਦਰਤ ਨੂੰ ਅਸੀਂ ਪੈਰਾਂ ਥੱਲੇ ਮਦੋੜ ਰਹੇ ਹਾਂ, ਉਹਨਾਂ ਦੇ ਬਾਰੇ ਕੀ ਇੱਕ ਸੁਨੇਹਾ ਜਿਹੜੇ ਲੋਕ?
ਉਹੋ ਜਿਹਾ ਰਿਜ਼ਲਟ ਮਾੜਾ ਆਉਣਾ ਗਾ। ਆਉਣ ਵਾਲਾ ਸਮਾਂ ਬਹੁਤ ਖਤਰਨਾਕ ਆ ਬੱਚਿਆਂ ਲਈ ਵੀ, ਸਾਡੇ ਲਈ ਵੀ। ਤੁਸੀਂ ਬੱਚਿਆਂ ਨੂੰ ਕੀ ਜ਼ਹਿਰ ਦੇ ਕੇ ਜਾ ਰਹੇ ਹੋਗੇ, ਸਮਝ ਗਏ? ਆਉਣ ਵਾਲੇ 20-25 ਸਾਲਾਂ ਬਾਅਦ ਬਹੁਤ ਬੁਰਾ ਹਾਲ ਹੋਊਗਾ, ਉਮਰਾਂ ਬਹੁਤ ਘੱਟ ਜਾਣਗੀਆਂ, ਲੋਕ ਦੋਹਤੇ ਦੋਹਤੀਆਂ ਨੂੰ, ਪੋਤੇ ਪੋਤੀਆਂ ਨੂੰ ਤਰਸ ਜਾਣਗੇ।